ਸਤਿ ਸ਼੍ਰੀ ਅਕਾਲ ਦੋਸਤੋ। ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਆਪਾਂ ਨੂੰ ਸਹੀ ਸਬਕ ਦੇਣ ਲਈ ਜ਼ਰੂਰ ਆਉਂਦਾ ਹੈ, ਚਾਹੇ ਉਹ ਆਪਣੇ ਤੋਂ ਛੋਟੇ ਅਹੁਦੇ 'ਤੇ ਹੋਵੇ, ਚਾਹੇ ਉਹ ਕੋਈ ਮਜ਼ਦੂਰ ਹੋਵੇ, ਚਾਹੇ ਉਹ ਕੋਈ ਅਫਸਰ ਹੋਵੇ, ਪਰ ਆਪਾਂ ਨੂੰ ਕੋਈ ਨਾ ਕੋਈ ਬੰਦਾ ਸਬਕ ਜ਼ਰੂਰ ਸਿਖਾ ਕੇ ਜਾਂਦਾ ਅਤੇ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਲਈ ਗਿਆਨ ਦੇ ਕੇ ਜਾਂਦਾ। ਸੋ ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਕਹਾਣੀ ਵਿੱਚ ਖੋ ਜਾਈਏ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀ ਇਹ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ। ਸੋ ਦੋਸਤੋ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਵਾਰੀ ਇੱਕ ਸੇਠ ਰੇਲ ਗੱਡੀ ਤੋਂ ਆਪਦਾ ਸਫ਼ਰ ਕਰਕੇ ਥੱਲੇ ਉਤਰਦਾ ਹੈ। ਉਸ ਸੇਠ ਕੋਲ ਬਹੁਤ ਸਾਰਾ ਸਮਾਨ ਵੀ ਸੀ ਤੇ ਉਹ ਆਸੇ-ਪਾਸੇ ਨਿਗਾਹ ਮਾਰਦਾ ਹੈ ਕਿ ਕੋਈ ਉਹਦਾ ਸਮਾਨ ਆ ਕੇ ਚੱਕ ਲਵੇ। ਫਿਰ ਉਸ ਸੇਠ ਦੀ ਨਜ਼ਰ ਇੱਕ ਮਜ਼ਦੂਰ 'ਤੇ ਪੈਂਦੀ ਹੈ। ਸੇਠ ਨੇ ਉਸ ਮਜ਼ਦੂਰ ਨੂੰ ਆਵਾਜ਼ ਦਿੰਦਾ ਕਿਹਾ, ਮੇਰੇ ਇਸ ਸਮਾਨ ਨੂੰ ਮੇਰੇ ਘਰ ਤੱਕ ਛੱਡਣ ਦੇ ਕਿੰਨੇ ਪੈਸੇ ਲਏਂਗਾ? ਮਜ਼ਦੂਰ ਨੇ ਕਿਹਾ ਵੀ ਤੁਹਾਡੀ ਮਰਜ਼ੀ ਹੈ ਸੇਠ ਜੀ, ਤੁਸੀਂ ਜਿੰਨੇ ਦੇਣਾ ਚਾਹੋ ਓਨੇ ਦੇ ਦਿਓ, ਸਮਾਨ ਚੱਕ ਕੇ ਤਾਂ ਲੈ ਜਾਊਂਗਾ, ਪਰ ਮੇਰੀ ਇੱਕ ਸ਼ਰਤ ਹੈ, ਜਾਂ ਤਾਂ ਰਸਤੇ ਦੇ ਵਿੱਚ ਤੁਸੀਂ ਕੁਛ ਨਾ ਕੁਛ ਬੋਲਦੇ ਜਾਇਓ ਜਾਂ ਤੁਸੀਂ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੇ ਜਾਇਓ। ਤੇ ਸੇਠ ਨੂੰ ਗੁੱਸਾ ਆ ਗਿਆ। ਸੇਠ ਨੇ ਉਹਨੂੰ ਉੱਥੋਂ ਲੜ ਝਗੜ ਕੇ ਕੱਢ ਕੇ ਭਜਾ ਦਿੱਤਾ। ਫਿਰ ਸੇਠ ਕਿਸੇ ਹੋਰ ਮਜ਼ਦੂਰ ਨੂੰ ਲੱਭਣ ਲੱਗਾ ਜੋ ਉਹਦਾ ਸਮਾਨ ਚੱਕ ਕੇ ਲੈ ਜਾਵੇ, ਪਰ ਬਹੁਤ ਦੂਰ ਦੂਰ ਤੱਕ ਨਿਗਾਹ ਮਾਰਨ ਤੋਂ ਬਾਅਦ ਵੀ ਸੇਠ ਨੂੰ ਕੋਈ ਹੋਰ ਮਜ਼ਦੂਰ ਨਹੀਂ ਲੱਭਾ ਤੇ ਆਖਿਰਕਾਰ ਥੱਕ ਹਾਰ ਕੇ ਸੇਠ ਨੂੰ ਉਹੀ ਮਜ਼ਦੂਰ ਨੂੰ ਵਾਪਸ ਬੁਲਾਉਣਾ ਪਿਆ। ਫਿਰ ਉਹ ਮਜ਼ਦੂਰ ਭੱਜ ਕੇ ਸੇਠ ਕੋਲ ਆਇਆ। ਐਨੇ ਨੂੰ ਮਜ਼ਦੂਰ ਨੇ ਸੇਠ ਨੂੰ ਕਿਹਾ, ਸੇਠ ਜੀ, ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੀ ਸੀ ਜਾਂ ਨਹੀਂ ਸੁਣੀ ਸੀ? ਸੇਠ ਨੇ ਕਿਹਾ, ਮੈਂ ਤੇਰੀ ਕੋਈ ਗੱਲ ਵੀ ਧਿਆਨ ਨਾਲ ਨਹੀਂ ਸੁਣੀ, ਮੈਨੂੰ ਸਿਰਫ ਆਪਦੇ ਕੰਮ ਤੱਕ ਮਤਲਬ ਸੀ। ਇਹ ਸੁਣ ਕੇ ਮਜ਼ਦੂਰ ਬੋਲਿਆ ਕਿ ਸੇਠ ਜੀ, ਤੁਸੀਂ ਆਪਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਰਤੀ ਆ। ਕੱਲ੍ਹ ਰਾਤ 6 ਵਜੇ ਤੁਹਾਡੀ ਮੌਤ ਹੋਣ ਜਾ ਰਹੀ ਹੈ। ਇਹ ਸੁਣ ਕੇ ਸੇਠ ਨੂੰ ਬਹੁਤ ਗੁੱਸਾ ਆਇਆ ਤੇ ਉੱਚੀ ਉੱਚੀ ਬੋਲਣ ਲੱਗਿਆ। ਸੇਠ ਕਹਿੰਦਾ, ਤੇਰੀ ਮੈਂ ਬਹੁਤ ਬਕਵਾਸ ਸੁਣ ਲਈ ਹੈ, ਇੱਥੋਂ ਦਫਾ ਹੋ ਜਾ, ਨਹੀਂ ਤਾਂ ਤੈਨੂੰ ਪੂਰੇ ਏਰੀਏ ਦੇ ਲੋਕਾਂ ਦੇ ਕੋਲ ਸਪੁਰਦ ਕਰਕੇ ਕੁਟਵਾਊਂਗਾ। ਇਹ ਸੁਣ ਕੇ ਮਜ਼ਦੂਰ ਬੋਲਿਆ, ਸੇਠ ਜੀ, ਜੇ ਤੁਹਾਡਾ ਦਿਲ ਕਰਦਾ ਤਾਂ ਮੈਨੂੰ ਤੁਸੀਂ ਮਾਰ ਵੀ ਸਕਦੇ ਹੋ ਤੇ ਛੱਡ ਵੀ ਸਕਦੇ ਹੋ, ਪਰ ਇਹ ਸੱਚ ਹੈ, ਕੱਲ੍ਹ ਸ਼ਾਮ ਨੂੰ 6 ਵਜੇ ਤੁਹਾਡੀ ਮੌਤ ਹੋਣੀ ਨਿਸ਼ਚਿਤ ਹੈ। ਪਰ ਹੁਣ ਤਾਂ ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣ ਲਓ। ਇਹ ਸੁਣ ਕੇ ਸੇਠ ਵੀ ਹੁਣ ਬੜਾ ਸੀਰੀਅਸ ਹੋ ਚੁੱਕਿਆ ਸੀ ਤੇ ਮਜ਼ਦੂਰ ਨੂੰ ਕਹਿਣ ਲੱਗਿਆ ਕਿ ਜੇਕਰ ਮੌਤ ਹੋਣੀ ਹੈ ਤਾਂ ਹੋ ਜਾਣ ਦੇ, ਇੱਕ ਨਾ ਇੱਕ ਦਿਨ ਤਾਂ ਸਾਰਿਆਂ ਨੇ ਹੀ ਮਰਨਾ, ਤਾਂ ਮੇਰੀ ਮੌਤ ਵੀ ਕੱਲ੍ਹ ਨੂੰ ਆ ਜਾਊਗੀ, ਫਿਰ ਕੀ ਵੱਡੀ ਗੱਲ ਹੋ ਗਈ ਅਤੇ ਇਸ 'ਚ ਮੈਂ ਕੀ ਕਰ ਸਕਦਾ ਹਾਂ। ਇਹ ਸੁਣ ਕੇ ਮਜ਼ਦੂਰ ਕਹਿੰਦਾ, ਇਸੇ ਲਈ ਮੈਂ ਕਹਿ ਰਿਹਾ, ਤੁਸੀਂ ਮੇਰੀ ਗੱਲ ਹੁਣ ਤਾਂ ਧਿਆਨ ਨਾਲ ਸੁਣ ਹੀ ਲਓ। ਇਹ ਸੁਣ ਕੇ ਸੇਠ ਕਹਿੰਦਾ, ਹਾਂ ਚੱਲ ਦੱਸ ਕੀ ਕਹਿਣਾ ਚਾਹੁੰਦਾ ਤੂੰ, ਤੇਰੀ ਗੱਲ ਹੁਣ ਮੈਂ ਧਿਆਨ ਨਾਲ ਸੁਣੂੰਗਾ। ਕਿ ਸੇਠ ਜੀ, ਜਦੋਂ ਕੱਲ੍ਹ ਤੁਹਾਡੀ ਮੌਤ ਹੋ ਜੂਗੀ, ਤੁਸੀਂ ਯਮਲੋਕ ਜਾਓਗੇ ਤਾਂ ਯਮਰਾਜ ਤੁਹਾਡੇ ਤੋਂ ਦੋ ਸਵਾਲ ਪੁੱਛੂਗਾ। ਪਹਿਲਾ ਸਵਾਲ ਕਿ ਪਹਿਲਾਂ ਪਾਪ ਦਾ ਫਲ ਭੋਗੋਗੇ ਜਾਂ ਪਹਿਲਾਂ ਪੁੰਨ ਦਾ?
ਕਿਉਂਕਿ ਬੰਦਾ ਆਪਦੀ ਜ਼ਿੰਦਗੀ ਵਿੱਚ ਪਾਪ ਤੇ ਪੁੰਨ ਦੋਨੇ ਹੀ ਕਰਦਾ ਹੈ। ਤਾਂ ਤੁਸੀਂ ਇਹ ਕਹਿ ਦੇਣਾ ਕਿ ਮੈਂ ਪਾਪ ਦਾ ਫਲ ਤਾਂ ਭੋਗਣ ਲਈ ਤਿਆਰ ਹਾਂ, ਪਰ ਮੈਂ ਪੁੰਨ ਦਾ ਫਲ ਤਾਂ ਅੱਖਾਂ ਨਾਲ ਦੇਖਣਾ ਚਾਹੁੰਦਾ ਹਾਂ। ਇੰਨਾ ਕਹਿ ਕੇ ਮਜ਼ਦੂਰ ਉੱਥੋਂ ਚਲਾ ਗਿਆ ਤੇ ਦੂਜੇ ਦਿਨ ਠੀਕ 6 ਵਜੇ ਉਸ ਸੇਠ ਦੀ ਮੌਤ ਹੋ ਗਈ। ਸੇਠ ਮਰਨ ਤੋਂ ਬਾਅਦ ਯਮਲੋਕ ਪਹੁੰਚ ਗਿਆ ਯਮਰਾਜ ਕੋਲ ਅਤੇ ਯਮਰਾਜ ਨੇ ਉਹੀ ਸਵਾਲ ਪੁੱਛਿਆ ਜੋ ਮਜ਼ਦੂਰ ਨੇ ਕਿਹਾ ਸੀ। ਯਮਰਾਜ ਨੇ ਕਿਹਾ, ਪਹਿਲਾਂ ਪਾਪ ਦਾ ਫਲ ਭੁਗਤਣਾ ਚਾਹੁੰਦਾ ਹੈ ਜਾਂ ਪੁੰਨ ਦਾ? ਇਹ ਸੁਣ ਕੇ ਸੇਠ ਨੇ ਕਿਹਾ, ਮੈਂ ਪਾਪ ਦਾ ਫਲ ਭੋਗਣ ਲਈ ਤਿਆਰ ਹਾਂ, ਪਰ ਮੈਂ ਪੁੰਨ ਦਾ ਫਲ ਦੇਖਣਾ ਚਾਹੁੰਦਾ ਹਾਂ। ਜੇਕਰ ਮੈਂ ਜ਼ਿੰਦਗੀ 'ਚ ਕਦੇ ਕੋਈ ਪੁੰਨ ਕੀਤਾ ਹੋਵੇ ਤਾਂ ਮੈਨੂੰ ਪੁੰਨ ਦਾ ਫਲ ਦੇਖਣ ਦਾ ਮੌਕਾ ਦਿੱਤਾ ਜਾਵੇ। ਇਹ ਸੁਣ ਕੇ ਯਮਰਾਜ ਨੇ ਕਿਹਾ ਕਿ ਸਾਡੇ ਇੱਥੇ ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ, ਇੱਥੇ ਸਿਰਫ ਫਲ ਭੋਗਣਾ ਹੀ ਪੈਂਦਾ ਹੈ, ਚਾਹੇ ਤਾਂ ਫਲ ਪਾਪ ਦਾ ਹੋਵੇ ਚਾਹੇ ਹੋਵੇ ਪੁੰਨ ਦਾ, ਦੋਨੋਂ ਹੀ ਭੁਗਤਣੇ ਪੈਂਦੇ ਨੇ। ਦੇਖਣ ਦਾ ਇੱਥੇ ਕੋਈ ਵੀ ਕਾਨੂੰਨ ਨਹੀਂ ਹੈਗਾ। ਇਹ ਸੁਣ ਕੇ ਸੇਠ ਨੇ ਕਿਹਾ, ਫਿਰ ਮੈਥੋਂ ਪੁੱਛਿਆ ਹੀ ਕਿਉਂ? ਜੇਕਰ ਤੁਸੀਂ ਪੁੱਛਿਆ ਤਾਂ ਹੁਣ ਮੇਰੀ ਇਹ ਇੱਛਾ ਪੂਰੀ ਕਰੋ। ਧਰਤੀ 'ਤੇ ਤਾਂ ਚਲੋ ਅਨਿਆਏ ਮਿਲਦਾ ਹੀ ਹੈਗਾ, ਤੁਹਾਡੇ ਵੀ ਇੱਥੇ ਅਨਿਆਏ ਮਿਲੂਗਾ ਮੈਨੂੰ। ਇਹ ਸੁਣ ਕੇ ਯਮਰਾਜ ਕਹਿਣ ਲੱਗਾ, ਹਾਂ ਚੱਲ ਮੈਂ ਗਲਤੀ ਕਰਤੀ ਇਹ ਤੋਂ ਪੁੱਛ ਕੇ, ਹੁਣ ਮੇਰੇ ਕੋਲ ਇਹੋ ਜਿਹੀਆਂ ਸ਼ਕਤੀਆਂ ਵੀ ਹੈ ਨਹੀਂ ਜੇਕਰ ਮੈਂ ਇਹਦੀ ਇੱਛਾ ਪੂਰੀ ਕਰ ਸਕਾਂ। ਹੁਣ ਮੈਂ ਕੀ ਕਰਾਂ? ਉਹ ਸੋਚਣ ਲੱਗਾ ਯਮਰਾਜ। ਯਮਰਾਜ ਥੱਕ ਹਾਰ ਕੇ ਬ੍ਰਹਮਾ ਜੀ ਕੋਲ ਚਲਾ ਗਿਆ ਅਤੇ ਬ੍ਰਹਮਾ ਜੀ ਨੂੰ ਪੂਰੀ ਗੱਲ ਦੱਸ ਦਿੱਤੀ। ਬ੍ਰਹਮਾ ਜੀ ਨੇ ਵੀ ਆਪਦੀ ਪੋਟਲੀ ਵਿੱਚੋਂ ਗ੍ਰੰਥ ਕੱਢ ਕੇ ਸਾਰੇ ਪੰਨੇ ਪਲਟਤੇ, ਪਰ ਉਹਨੂੰ ਇਹੋ ਜਿਹੀ ਕੋਈ ਗੱਲ ਵੀ ਨਹੀਂ ਮਿਲੀ। ਉਹਨਾਂ ਦੇ ਕਾਨੂੰਨ ਦੇ ਵਿੱਚ ਇਹੋ ਜਿਹੀ ਕੋਈ ਧਾਰਾ ਹੀ ਨਹੀਂ ਸੀ ਜਿੱਥੇ ਜੀਵਨ ਦੀ ਇੱਛਾ ਪੂਰੀ ਹੋ ਸਕੇ। ਬ੍ਰਹਮਾ ਜੀ ਵੀ ਥੱਕ ਹਾਰ ਕੇ ਯਮਰਾਜ ਤੇ ਸੇਠ ਨੂੰ ਲੈ ਕੇ ਭਗਵਾਨ ਵਿਸ਼ਨੂੰ ਕੋਲ ਪਹੁੰਚ ਗਏ ਅਤੇ ਸਾਰੀ ਸਮੱਸਿਆ ਵਿਸ਼ਨੂੰ ਜੀ ਨੂੰ ਦੱਸ ਦਿੱਤੀ। ਅਤੇ ਬ੍ਰਹਮਾ ਜੀ ਨੇ ਸਾਰੀ ਸਮੱਸਿਆ ਵਿਸ਼ਨੂੰ ਜੀ ਨੂੰ ਦੱਸ ਦਿੱਤੀ। ਸਾਰੀ ਸਮੱਸਿਆ ਸੁਣ ਕੇ ਵਿਸ਼ਨੂੰ ਜੀ ਨੇ ਬ੍ਰਹਮਾ ਜੀ ਨੂੰ ਕਿਹਾ ਕਿ ਤੁਸੀਂ ਇੱਥੋਂ ਜਾਓ ਤੇ ਆਪਦਾ ਕੰਮ ਕਰੋ ਅਤੇ ਯਮਰਾਜ ਨੂੰ ਵੀ ਭੇਜ ਦਿੱਤਾ ਅਤੇ ਯਮਰਾਜ ਤੇ ਬ੍ਰਹਮਾ ਦੋਨੇ ਚਲੇ ਗਏ। ਫਿਰ ਭਗਵਾਨ ਵਿਸ਼ਨੂੰ ਨੇ ਉਸ ਸੇਠ ਨੂੰ ਕਿਹਾ, ਹੁਣ ਦੱਸ ਤੈਨੂੰ ਕੀ ਚਾਹੀਦਾ ਹੈ, ਤੂੰ ਕੀ ਚਾਹੁੰਦਾ ਹੈ? ਅਤੇ ਸੇਠ ਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਕਹਿ ਰਿਹਾ ਕਿ ਮੈਂ ਪਾਪ ਦਾ ਫਲ ਭੋਗਣ ਲਈ ਤਿਆਰ ਹਾਂ ਤੇ ਪੁੰਨ ਨੂੰ ਮੈਂ ਅੱਖਾਂ ਨਾਲ ਦੇਖਣਾ ਚਾਹੁੰਦਾ ਹਾਂ। ਇਹ ਸੁਣ ਕੇ ਵਿਸ਼ਨੂੰ ਨੇ ਕਿਹਾ ਕਿ ਉਹ ਧੰਨ ਹੈ ਬੰਦਾ, ਰੱਬ ਰੂਪੀ ਬੰਦਾ, ਜੋ ਕੱਲ੍ਹ ਤੈਨੂੰ ਦੱਸ ਕੇ ਗਿਆ ਸੀ, ਉਹ ਜਾਂਦਾ ਜਾਂਦਾ ਵੀ ਤੇਰਾ ਭਲਾ ਕਰ ਗਿਆ। ਇਹ ਸੁਣ ਕੇ ਵਿਸ਼ਨੂੰ ਨੇ ਕਿਹਾ, ਉਹ ਬੇਵਕੂਫ, ਉਸ ਮਜ਼ਦੂਰ ਦੇ ਕਹਿਣ ਅਨੁਸਾਰ ਹੀ ਤੂੰ ਮੇਰੇ ਕੋਲ ਖੜ੍ਹਾ ਹੈ, ਉਹਦੇ ਦੱਸੇ ਉਪਾਅ ਕਾਰਨ ਹੀ ਤੂੰ ਅੱਜ ਮੇਰੇ ਸਾਹਮਣੇ ਮੇਰੇ ਦਰਸ਼ਨ ਕਰ ਰਿਹਾ ਹੈ। ਮੇਰੇ ਦਰਸ਼ਨ ਕਰਨ ਨਾਲ ਤੇਰੇ ਸਾਰੇ ਪਾਪ ਖਤਮ ਹੋ ਗਏ ਨੇ ਅਤੇ ਇਸ ਤੋਂ ਵੱਡਾ ਪੁੰਨ ਦਾ ਫਲ ਹੋਰ ਤੈਨੂੰ ਕੀ ਚਾਹੀਦਾ? ਪੁੰਨ ਵੀ ਤੂੰ ਦੇਖ ਚੁੱਕਿਆ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਇਹ ਸਿੱਖਿਆ ਮਿਲਦੀ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਕੋਈ ਵੀ ਹੋ ਸਕਦਾ ਹੈ ਅਤੇ ਗੁਰੂ ਦੀ ਗੱਲ ਹਮੇਸ਼ਾ ਧਿਆਨ ਨਾਲ ਸੁਣਨੀ ਚਾਹੀਦੀ ਹੈ। ਉਹ ਤੋਂ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਹੈ। ਪਤਾ ਨਹੀਂ ਕਿਹੜੀ ਗੱਲ ਕਦੋਂ ਕੰਮ ਆ ਜਾਵੇ। ਸੋ ਦੋਸਤੋ, ਇਹ ਛੋਟੀ ਜਿਹੀ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।